ਮੇਰਾ ਨਾਮ ਅਮਿਤੇਸ਼ ਸਿੰਘ ਹੈ ਸਰ, ਮੈਂ ਡੀਲਰ ਪ੍ਰਿੰਸੀਪਲ ਹਾਂ ਜੀ। ਮਹਿੰਦਰਾ ਕੰਪਨੀ ਜਿਹੜੀ ਹੈ ਜੀ, ਉਹ ਆਪਣੇ ਕਸਟਮਰਸ ਵਾਸਤੇ ਬਿਲਕੁਲ ਲਾਇਲ ਹੈ ਔਰ ਜੋ ਵੀ ਇਨਫੋਰਮੇਸ਼ਨ ਕਸਟਮਰ ਨੂੰ ਦਿੱਤੀ ਜਾਂਦੀ ਹੈ, ਬਿਲਕੁਲ true and fair commitment customer ਨੂੰ ਅਸੀਂ ਕਰਕੇ ਗੱਡੀ ਵੇਚਦੇ ਹਾਂ। ਦੇਖੋ, ਅੱਜ ਅਸੀਂ ਮਹੀਨੇ ਦੇ ਵਿੱਚ we are selling about 15 to 20 EV vehicles and ਸਭ ਦੇ ਵਿੱਚ ਕਿਸੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਕਦੀ ਕਦੀ ਕੀ ਹੁੰਦਾ ਸਰ ਕਿ ਅਸੀਂ ਕਸਟਮਰ ਨੂੰ ਪੂਰੀ ਇਨਫੋਰਮੇਸ਼ਨ ਦਿੰਦੇ ਹਾਂ, ਬਟ EV ਦਾ ਜਿਹੜਾ ਚਲਾਉਣ ਦਾ ਤਰੀਕਾ ਹੈ, EV ਨੂੰ ਜਿਹੜਾ ਆਪਰੇਟ ਕਰਨ ਦਾ ਤਰੀਕਾ ਹੈ, ਉਹ ਥੋੜਾ ਬਹੁਤਾ ਨਾਰਮਲ ਜਿਹੜੀ ਗੱਡੀਆਂ ਨੇ ਉਹਨਾਂ ਵਿੱਚੋਂ ਹਲਕਾ ਜਿਹਾ ਥੋੜਾ ਜਿਹਾ ਡਿਫਰੈਂਸ ਹੈਗਾ। ਕਸਟਮਰ ਨੂੰ ਥੋੜਾ ਜਿਹਾ ਉਹਦੀ ਅੰਡਰਸਟੈਂਡਿੰਗ ਦੇ ਵਿੱਚ, ਥੋੜਾ ਜਿਹਾ ਸਮਝਣ ਵਿੱਚ, ਉਹਨੂੰ ਅੰਡਰਸਟੈਂਡ ਕਰਨ ਦੇ ਵਿੱਚ ਕਸਟਮਰ ਨੂੰ ਥੋੜਾ ਜਿਹਾ ਕੰਪਲੇਂਟ ਆਈ, ਕਸਟਮਰ ਨੂੰ ਥੋੜਾ ਜਿਹਾ ਸਮਝਣ ਵਿੱਚ ਕਮੀ ਰਹੀ। ਅਸੀਂ ਕਸਟਮਰ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਕਸਟਮਰ ਨੂੰ ਪੂਰੀ ਚੀਜ਼ ਐਕਸਪਲੇਨ ਕੀਤੀ ਕਿ ਜਦੋਂ ਉਹਨਾਂ ਨੇ ਗੱਡੀ ਲਿੱਤੀ ਸੀ ਉਦੋਂ ਵੀ ਐਕਸਪਲੇਨ ਕੀਤੀ ਗਈ ਸੀ ਤੇ ਹੁਣ ਵੀ ਐਕਸਪਲੇਨ ਕੀਤੀ ਗਈ ਕਿ ਸਰ, ਇਹ ਗੱਡੀ ਦੀ ਰੇਂਜ ਐਸੇ ਤਰੀਕੇ ਨਾਲ ਚੱਲ ਕੇ ਐਸੇ ਤਰੀਕੇ ਨਾਲ ਅੱਗੇ ਵਧੇਗੀ ਔਰ ਇਸ ਤਰੀਕੇ ਨਾਲ ਅੱਗੇ ਕੰਮ ਹੋਏਗਾ ਜੀ ਸਰ। ਤੇ ਇਸ ਤਰੀਕੇ ਨਾਲ ਕਸਟਮਰ ਨੂੰ ਪੂਰਾ ਸਮਝਾ ਕੇ ਕਸਟਮਰ ਨੂੰ ਪੂਰਾ ਸੈਟੀਸਫਾਈ ਕਰ ਦਿੱਤਾ ਗਿਆ ਹੈ ਤੇ ਇਹ ਚੀਜ਼ ਕਰਵਾ ਦਿੱਤੀ ਗਈ ਹੈ।
ਮਹਿੰਦਰਾ ਲੇਟੈਸਟ ਇਲੈਕਟ੍ਰੋਨਿਕ ਗੱਡੀਆਂ ਕਿਹੜੀਆਂ ਲਿਆ ਰਹੇ?
ਮਹਿੰਦਰਾ ਦੇਖੋ ਜੀ, ਹੁਣ ਇਸ ਵੇਲੇ ਤਾਂ XUV 400 ਆ ਰਹੀ ਹੈ ਉਹਨਾਂ ਦੀ ਆ ਰਹੀ ਹੈ। ਉਸ ਤੋਂ ਬਾਅਦ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਘੱਟ ਤੋਂ ਘੱਟ 8 ਤੋਂ 10 ਹੋਰ ਇਲੈਕਟ੍ਰਿਕ ਦੇ ਮਾਡਲਸ ਆਉਣਗੇ। ਬਟ ਅੱਜ ਮੈਂ ਆਪ ਸਭ ਨੂੰ ਕਹਿਣਾ ਚਾਹੁੰਦਾ ਜੀ, ਜਿਹੜੀ ਅੱਜ ਦਾ ਜਿਹੜਾ ਸਾਡਾ ਇਕੱਠ ਹੋਣ ਦਾ ਰੀਜ਼ਨ ਹੈਗਾ, ਅੱਜ ਕਮਰਸ਼ੀਅਲ ਦਾ ਜਿਹੜਾ ਕਿ ਮਤਲਬ ਕਮਰਸ਼ੀਅਲ ਵਹੀਕਲ ਤੁਸੀਂ ਸਮਝ ਸਕਦੇ ਹੋ, ਜਿਹੜੀ ਗੱਡੀਆਂ ਸਮਾਨ ਢੋਣ ਵਾਸਤੇ ਜਾਂ ਜਿਹੜੀ ਗੱਡੀਆਂ ਕਮਰਸ਼ੀਅਲ ਯੂਜ਼ ਵਾਸਤੇ ਚੱਲਦੀਆਂ, ਨਾ ਕਿ ਪਰਸਨਲ ਯੂਜ਼ ਵਾਸਤੇ। ਇਹ ਗੱਡੀ ਹੁੰਦੀ ਹੈ ਜੀ ਪਰਸਨਲ ਯੂਜ਼ ਵਾਸਤੇ, ਜਿਹੜੀ ਤੁਸੀਂ ਆਪਣੇ ਘਰ ਫੈਮਿਲੀ ਵਿੱਚ ਜਾਂ ਬੰਦਿਆਂ ਨੂੰ ਬਿਠਾ ਕੇ ਆਪਣੀ ਫੈਮਿਲੀ ਵਿੱਚ ਚਲਾਉਂਦੇ ਆ। ਇਹ ਗੱਡੀਆਂ ਨੇ ਜੀ ਜਿਹੜੀਆਂ ਅਸੀਂ ਮਾਰਕੀਟ 'ਚ ਦੇਖ ਰਹੇ ਹਾਂ ਜੀ, ਪਿਕਅਪ ਟਰੱਕਸ ਹੁੰਦੀਆਂ ਜਿਹੜੇ ਸਮਾਨ ਢੋਣ ਵਾਸਤੇ ਜਾਂ ਕਿਸੇ ਹੋਰ ਹੈਵੀ ਕੰਮਾਂ ਵਾਸਤੇ ਯੂਜ਼ ਹੁੰਦੀ ਹੈ। ਅੱਜ ਤੱਕ ਉਹਨਾਂ ਉੱਤੇ ਜਿਹੜਾ ਸੀਗਾ, ਥੋੜਾ ਜਿਹਾ ਹਰ ਕੰਪਨੀ ਦਾ ਜਿੰਨੀ ਪਰਸਨਲ ਕਮਰਸ਼ੀਅਲ ਆਉਂਦੀ ਹੈ, ਉਹ ਥੋੜੀ ਘੱਟ ਸੀਗਾ। ਅੱਜ ਅਸੀਂ ਪਹਿਲੀ ਵਾਰੀ ਪੂਰੇ ਨਾਰਥ ਇੰਡੀਆ ਦੇ ਵਿੱਚ ਪਹਿਲਾ ਸ਼ੋਰੂਮ ਇੱਕ ਸੈਟਅਪ ਤਿਆਰ ਕੀਤਾ, ਜਿਹਦੇ ਵਿੱਚ ਇੱਕੋ ਛੱਤ ਦੇ ਹੇਠਾਂ ਤੁਹਾਨੂੰ ਕਮਰਸ਼ੀਅਲ ਦੀ ਸਰਵਿਸ ਵੀ ਮਿਲੇਗੀ, ਕਮਰਸ਼ੀਅਲ ਦੀ ਸਪੇਅਰਸ ਵੀ ਮਿਲਣਗੇ ਤੇ ਕਮਰਸ਼ੀਅਲ ਗੱਡੀ ਵੀ ਮਿਲੇਗੀ। ਜਿਵੇਂ ਕਿ ਅੱਜ ਤੱਕ ਉਹ ਸਟੈਂਡਰਡ ਦੀ ਸ਼ੋਰੂਮ ਔਰ ਵਰਕਸ਼ਾਪ ਤਿਆਰ ਹੈ। ਜਿਵੇਂ ਕਿ ਤੁਸੀਂ ਅੱਜ ਤੱਕ ਦੇਖਦੇ ਆਏ ਹੋ ਕਿ ਜਿਹੜੀ ਪਰਸਨਲ ਗੱਡੀਆਂ ਦੇ ਸ਼ੋਰੂਮ ਤਿਆਰ ਹੁੰਦੇ ਨੇ, ਉਹ ਸਟੈਂਡਰਡ ਦਾ, ਉਸ ਨੋਰਮਸ ਦੇ ਨਾਲ ਤੁਸੀਂ ਵਰਕਸ਼ਾਪ ਵੀ ਦੇਖੀ ਹੈ ਸਭ ਹੈ। ਐਂਡ ਮਕਸਦ ਇਹ ਹੈ ਕਿ ਕਸਟਮਰ ਨੂੰ ਧਿਆਨ ਰੱਖਦੇ ਹੋਏ, ਕਸਟਮਰ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਫੋਕਸ ਰੱਖਦੇ ਹੋਏ, ਜਿਹੜੇ ਸਾਡੇ ਭਰਾ ਨੇ, ਜਿਹੜੇ ਸਾਡੇ ਟਰਾਂਸਪੋਰਟਰ ਭਰਾ ਨੇ, ਜਿਹੜੇ ਸਾਡੇ ਪਿਕਅਪ ਚਲਾਉਣ ਵਾਲੇ ਡਰਾਈਵਰ ਭਰਾ ਨੇ, ਸਭ ਨੂੰ ਇੱਕ ਬੈਟਰ ਫੈਸਿਲਿਟੀ, ਬੈਟਰ ਸਰਵਿਸ ਮਿਲ ਸਕੇ ਤੇ ਉਸ ਦੇ ਵਿੱਚ ਸਾਡੇ ਵਾਸਤੇ ਸਾਰੀ ਟੀਮ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ।
ਕਸਟਮਰ ਸੈਟੀਸਫੈਕਸ਼ਨ ਲਈ ਕੀ ਕਹੋਗੇ ਸਰ?
ਸਰ, ਕਸਟਮਰ ਸੈਟੀਸਫੈਕਸ਼ਨ ਵਾਸਤੇ ਹੀ ਤਾਂ ਪੂਰੀ ਸੈਟਅਪ ਤਿਆਰ ਕੀਤਾ। ਕਸਟਮਰ ਸੈਟੀਸਫੈਕਸ਼ਨ ਹੀ ਸਾਡਾ ਸਭ ਤੋਂ ਵੱਡਾ ਪ੍ਰਾਇਮਰੀ ਮੋਟੋ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਮਹਿੰਦਰਾ ਬਹੁਤ ਪੁਰਾਣੀ ਕੰਪਨੀ ਹੈ, ਪੂਰੀ ਦੁਨੀਆ 'ਚ ਅੱਜ ਮਹਿੰਦਰਾ ਕੰਪਨੀ ਦਾ ਨਾਮ ਹੈ। ਐਂਡ ਨੋਵਲਟੀ ਵੀ ਆਪ ਸਭ ਜੀ ਜਾਣਦੇ ਹੋ, 1950 ਤੋਂ ਅੰਮ੍ਰਿਤਸਰ ਤੋਂ ਸ਼ੁਰੂਆਤ ਹੋ ਕੇ ਅੱਜ ਪੂਰੇ ਪੰਜਾਬ ਵਿੱਚ ਕਸਟਮਰ ਦੀ ਸਰਵਿਸ ਕਰ ਰਹੀ ਹੈ।
ਸਰ, ਲਾਸਟ ਸਵਾਲ ਹੈ ਜੀ, ਕਿਹੜੇ ਕਿਹੜੇ ਮਾਡਲ ਅਵੇਲੇਬਲ ਨੇ ਇੱਥੇ ਤੇ ਸਰਵਿਸ ਨੂੰ ਕਿੰਨਾ ਮਤਲਬ ਸਮੇਂ ਲੱਗਦਾ ਵਾ, ਉਹ ਸਾਰਾ ਦੱਸ ਦਿਓ।
ਸਰ, ਮੈਂ ਤੁਹਾਨੂੰ ਦੱਸਣਾ ਜੀ, ਇਹਦੇ 'ਚ ਪੂਰਾ ਜਿਹੜੇ ਮਾਡਲਸ ਅਵੇਲੇਬਲ ਨੇ ਜੀ, ਮਹਿੰਦਰਾ ਦੀ ਪਿਕਅਪ ਰੇਂਜ ਪੂਰੀ ਅਵੇਲੇਬਲ ਹੈ। ਪਿਕਅਪ ਰੇਂਜ ਵਿੱਚ ਬਹੁਤ ਸਾਰੇ ਮਾਡਲਸ ਆਉਂਦੇ ਨੇ, starting from different weighing capacity, 1.5 ton ਤੋਂ ਲੈ ਕੇ 3 ਟਨ ਤੱਕ ਦੇ ਆਉਂਦੇ ਨੇ। ਉਹਦੇ ਵਿੱਚ ਇੱਕ ਸਾਡੇ ਛੋਟੀ ਗੱਡੀ ਹੋਰ ਆਉਂਦੀ ਹੈ, ਜਿਹੜੀ ਸਮਾਲ ਕਮਰਸ਼ੀਅਲ ਵਹੀਕਲ ਹੈ, ਜਿਹਨੂੰ ਅਸੀਂ ਨਾਰਮਲ ਦੇਸੀ ਭਾਸ਼ਾ ਛੋਟਾ ਹਾਥੀ ਕਹਿੰਦੇ ਨੇ। ਉਹ ਸੁਪਰੋ ਗੱਡੀ ਆਉਂਦੀ ਹੈ, ਉਹ ਬਹੁਤ ਸਕਸੈਸਫੁਲ ਗੱਡੀ ਹੈ, ਬਹੁਤ ਅੱਛੀ ਵਿਕ ਰਹੀ ਹੈ, ਰਿਸਪੌਂਸ ਬਹੁਤ ਜ਼ਿਆਦਾ ਬਿਹਤਰੀਨ ਆ ਰਹੀ ਹੈ। ਉਸ ਤੋਂ ਬਾਅਦ ਹੁਣ ਕਸਟਮਰ ਨੂੰ ਹੋਰ ਫੈਸਿਲਿਟੇਟ ਕਰਨ ਵਾਸਤੇ, ਜਿਵੇਂ ਕਿ ਪਰਸਨਲ ਗੱਡੀਆਂ ਵਿੱਚ ਕਾਸਟ ਨੂੰ ਐਫੀਸ਼ੀਐਂਸੀ ਕਰਨ ਵਾਸਤੇ ਆਪਣੀ CNG ਦੀ ਟੈਕਨੋਲੋਜੀ ਆਈ ਹੈ। ਇਹਦੇ ਵਿੱਚ ਹੈਵੀ ਵਹੀਕਲ ਦੇ ਗੱਡੀਆਂ ਦੇ ਵਿੱਚ ਵੀ CNG and petrol the technology company fitted. ਅੱਜ ਤੱਕ ਤੋਂ ਪਹਿਲਾਂ ਲੋਕੀ ਬਾਹਰ ਜਾ ਕੇ ਕਨਵਰਟ ਕਰਾਉਂਦੇ ਸੀਗੇ, ਕੰਪਨੀ ਫਿਟਡ CNG petrol ਦੀ ਟੈਕਨੋਲੋਜੀ ਵੀ ਆਈ ਹੈ।
ਐਡਰੈਸ ਕਰ ਦਿਓ ਸਰ, ਕਿਹੜੀ ਜਗ੍ਹਾ ਤੇ ਹੁੰਦਾ ਹੈ?
ਇਹ ਜੀਟੀ ਰੋਡ ਢੰਡਾਰੀ ਕਲਾਂ ਦੇ ਵਿੱਚ ਖੁੱਲਿਆ ਜੇ ਮਹਿੰਦਰਾ ਕਮਰਸ਼ੀਅਲ ਦਾ ਸ਼ੋਰੂਮ। ਆਪ ਸਭ ਜੀ ਆਓ ਔਰ ਇਸ ਚੀਜ਼ ਦਾ ਲੁਤਫ ਉਠਾਓ ਐਂਡ ਸਰਵਿਸ ਜੋ ਤੁਹਾਨੂੰ ਇੱਥੇ ਮਿਲੇਗੀ, ਹੋਰ ਕਿਧਰੇ ਨਹੀਂ ਮਿਲ ਪਾਏਗੀ। I can promise you that. Thank you.